ਇਹ ਸਾਡੇ ਪਰਿਵਾਰ ਹੀ, ਸਾਡੇ ਪੱਟੀ ਹਲਕੇ ਦੇ ਹੀ ਪਰਿਵਾਰ ਨੇ। ਪਾਰਲੇ ਜੱਲੋਕੇ ਪਿੰਡ ਹੈ, ਇੱਕ ਜੱਲੋਕੇ ਸਾਡੇ ਬੰਨ੍ਹ ਤੋਂ ਦੂਜੇ ਬੰਨੇ ਆ ਪੱਟੀ ਵਾਲੇ ਪਾਸੇ, ਤੇ ਇੱਕ ਇਹ ਪਾਰਲੇ ਜੱਲੋਕੇ ਦਰਿਆ ਦੇ ਵਿੱਚ ਹੀ ਵਸਿਆ। ਤੇ ਲਗਭਗ ਪੱਟੀ ਵਾਲੇ ਬੰਨ੍ਹ ਤੋਂ ਇਹ ਅੰਦਰ ਨੂੰ ਆ ਕੇ 4 ਕਿਲੋਮੀਟਰ ਅੰਦਰ ਨੂੰ ਆ ਜਾਂਦਾ ਇਹ ਪਿੰਡ ਪਾਰਲੇ ਜੱਲੋਕੇ। ਤੇ ਇਹਨਾਂ ਦੀਆਂ ਵੋਟਾਂ ਸਾਡੇ ਪੱਟੀ ਹਲਕੇ 'ਚ ਆ, ਤੇ ਉਦੋਂ ਗਾਂਹ ਫਿਰੋਜ਼ਪੁਰ ਸ਼ਹਿਰੀ ਹਲਕਾ ਸ਼ੁਰੂ ਹੋ ਜਾਂਦਾ। ਕਾਲੇ ਕੇ, ਹਥਾੜ, ਹੋਰ ਪਿੰਡ ਆ ਜਾਂਦੇ ਇੱਧਰ ਨੂੰ, ਜਿਹੜਾ ਫਿਰੋਜ਼ਪੁਰ ਸ਼ਹਿਰੀ ਦਾ ਏਰੀਆ। ਤੇ ਇੱਥੇ ਪਾਰਲੇ ਜੱਲੋਕੇ ਉਰਾਂ ਵੀ ਜਿਹੜੇ ਫਿਰੋਜ਼ਪੁਰ ਸ਼ਹਿਰੀ ਦੇ ਵੀ ਜਿਹੜੇ ਪਿੰਡ ਦੇ ਲੋਕ ਬੈਠੇ ਇੱਥੇ ਬੈਂਕਾਂ ਦੇ ਵਿੱਚ, ਦਰਿਆ ਦੇ ਵਿੱਚ, ਤੇ ਉਹਨਾਂ ਦੇ ਤਕਰੀਬਨ ਪਰਿਵਾਰ ਵੀ, ਬੱਚੇ ਵੀ, ਪਸ਼ੂ ਵੀ ਆਪਦੇ ਘਰਾਂ 'ਚ ਰੱਖ ਕੇ ਬੈਠੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਵੇਖੋ ਸਾਰੇ ਆਸੇ-ਪਾਸੇ ਅਸੀਂ ਵੇਖਿਆ ਪਾਣੀ ਪਾਣੀ ਆ, ਸਿਰਫ ਘਰ ਥੋੜ੍ਹੇ ਜਿਹੇ ਉੱਚੀ ਜਗ੍ਹਾ ਤੇ ਬਣਾਏ ਆ, ਘਰਾਂ 'ਚ ਪਾਣੀ ਨਹੀਂ ਵੜਿਆ, ਬੰਨ੍ਹ ਬੁੰਨ ਲਾ ਕੇ ਬਚਾਏ ਆ ਘਰ। ਬਾਕੀ ਘਰਾਂ ਦੇ ਆਸੇ-ਪਾਸੇ 7-7, 8-8 ਫੁੱਟ ਪਾਣੀ ਚੜ੍ਹਿਆ ਤਾਂਹ ਤੱਕ। ਵੇਖੋ ਪਾਣੀ ਦੇ ਵਿੱਚ, ਕਿਉਂਕਿ ਦਰਿਆ ਦਾ ਪਾਣੀ ਚੱਲਣ ਡਿਆ, ਇਹਦੇ 'ਚ ਸੱਪ ਵੀ ਆਉਣੇ ਆ, ਇਹ 'ਚ ਹੋਰ ਕਈ ਤਰ੍ਹਾਂ ਦੇ ਜਾਨਵਰ ਆਉਣੇ ਆ, ਤੇ ਹਰ ਜਾਨਵਰ ਦੀ ਕੋਸ਼ਿਸ਼ ਹੁੰਦੀ ਵੀ ਮੈਂ ਸੁੱਕੇ ਪਾਸੇ ਜਾਵਾਂ। ਤੇ ਚਲੋ ਘਰ ਛੱਡਣਾ ਬੜਾ ਔਖਾ, ਚਿੜੀਆਂ ਕਾਂ ਨਹੀਂ ਆਪਦਾ ਘਰ ਛੱਡਦੇ, ਬੜਾ ਪਿਆਰ। ਮੈਂ ਉੱਥੇ ਜਦੋਂ ਪਹਿਲੇ ਘਰ ਗਏ ਆ, ਮੈਂ ਜੱਲੋਕੇ ਆਉਂਦੇ ਆ, ਤੇ ਉੱਥੇ ਛੋਟੇ ਛੋਟੇ ਬੱਚੇ ਸੀ, ਇੱਕ ਛੋਟੀ ਜਿਹੀ ਬੱਚੀ ਸੀ 5-6 ਸਾਲ ਦੀ ਤੇ ਇੱਕ 8-9 ਸਾਲ ਦੀ ਬੱਚੀ ਸੀ। ਮੈਂ ਦੋਵਾਂ ਨੂੰ ਕਿਹਾ ਵੀ ਆਓ ਚੱਲੀਏ, ਤੇ ਉਹ ਕਹਿੰਦੀਆਂ ਨਹੀਂ ਅਸੀਂ ਨਹੀਂ ਜਾਣਾ। ਤੇ ਮੈਂ ਕਿਹਾ ਤੇਰੇ ਦਾਦੂ ਨੂੰ, ਤੇਰੀ ਦਾਦੀ ਨੂੰ, ਤੇਰੇ ਮੰਮੀ ਨੂੰ, ਡੈਡੀ ਨੂੰ, ਸਾਰਿਆਂ ਨੂੰ ਲੈ ਜਾਈਏ ਫਿਰ। ਉਹ ਨਿੱਕੀਆਂ ਜਿਹੀਆਂ ਕੁੜੀਆਂ ਕਹਿੰਦੀਆਂ ਫਿਰ ਵੀ ਨਹੀਂ ਅਸੀਂ ਜਾਣਾ, ਵੀ ਇੰਨਾ ਘਰ ਨਾਲ ਮੋਹ ਤੇ ਹੁੰਦਾ। ਪਰ ਬੇਨਤੀ ਇਹ ਆ ਵੀ ਜਿਹੜੇ ਛੋਟੇ ਬੱਚੇ ਆ ਨਾ, ਜਿਵੇਂ ਆਹ ਛੋਟੇ ਛੋਟੇ ਬੱਚੇ ਆ, 12-13 ਸਾਲ ਤੱਕ ਦੀ ਉਮਰ ਤੱਕ ਦੇ ਛੋਟੇ, ਮਤਲਬ ਕਹਿ ਲਓ ਵੀ ਛੋਟੇ 2 ਸਾਲ ਦੇ, 4 ਸਾਲ ਦੇ, 5 ਸਾਲ ਦੇ, ਚਲੋ ਜਿਹੜਾ ਦੁੱਧ ਚੁੰਘਦਾ ਬੱਚਾ ਉਹ ਤੇ ਮਾਂ ਨਾਲ ਹੀ ਰਹਿਣਾ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਮਾਵਾਂ ਨਾਲ ਲੈ ਕੇ 12-13 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਲੈ ਕੇ ਬਾਹਰ ਜਿੱਥੇ ਵੀ ਕਹਿਣਗੇ ਅਸੀਂ ਰਿਸ਼ਤੇਦਾਰਾਂ ਕੋਲ ਭੇਜਣਾ, ਰਿਸ਼ਤੇਦਾਰਾਂ ਕੋਲ ਛੱਡ ਆਵਾਂਗੇ। ਜੇ ਕੋਈ ਨਹੀਂ ਰਹਿਣ ਨੂੰ ਇੰਤਜ਼ਾਮ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ।